Punjab ਦੇ ਵਿੱਚ ਕਿਸਾਨ ਅੰਦੋਲਨ ਦੇ ਕਰਕੇ ਬਿਜਲੀ ਕਿੱਲਤ ਪੈਦਾ ਹੋਣ ਦੇ ਆਸਾਰ ਨੇ, ਇਹ ਖਦਸ਼ਾ ਜਤਾਇਆ ਪੰਜਾਬ ਦੇ ਮੁੱਖ ਮੰਤਰੀ captain Amarinder ਸਿੰਘ ਨੇ। ਦਲੀਲ ਦਿੱਤੀ ਗਈ ਹੈ ਕਿ ਸਿਰਫ 2 ਯੂਨਿਟ ਬਚੇ ਨੇ ਜੋ ਬਿਜਲੀ ਪੈਦਾ ਕਰ ਰਹੇ ਨੇ, ਕੋਲੇ ਦੀ ਕਮੀ ਕਰਕੇ ਬਾਕੀ ਯੂਨਿਟਸ ਦੇ ਵਿੱਚ ਬਿਜਲੀ ਪੈਦਾ ਨਹੀਂ ਹੋ ਰਹੀ ਹੈ। ਇਹ ਵੀ ਕਿਹਾ ਗਿਆ ਹੈ ਕਿ ਛੇਤੀ ਜੇਕਰ ਅਜਿਹੇ ਆਸਾਰ ਬਣੇ ਰਹੇ, ਕੋਲਾ ਨਹੀਂ ਆਇਆ ਤਾਂ ਬਿਜਲੀ ਦੀ ਕਿੱਲਤ ਪੰਜਾਬ ਦੇ ਵਿੱਚ ਪੈਦਾ ਹੋ ਜਾਏਗੀ। ਨਾਲ ਹੀ ਇਹ ਵੀ ਕਿਹਾ ਗਿਆ ਕਿ ਨੈਸ਼ਨਲ ਗ੍ਰਿਡ ਕੋਲੋਂ ਬਿਜਲੀ ਖਰੀਦਣ ਦੇ ਲਈ ਪੰਜਾਬ ਦੇ ਕੋਲ ਪੈਸੇ ਵੀ ਨਹੀਂ ਨੇ। ਇਹ ਵੀ ਆਖਿਆ ਗਿਆ, ਇਹ ਵੀ ਅਪੀਲ ਕੀਤੀ ਗਈ ਹੈ ਕਿ ਕਿਸਾਨ ਜੇਕਰ ਅੰਦੋਲਨ ਕਰ ਰਹੇ ਨੇ ਤਾਂ ਇਸ ਪਾਸੇ ਵੀ ਤਵੱਜੋ ਦੇਣ ਕਿ ਅੱਗੇ ਮੁਸ਼ਕਿਲਾਂ ਆ ਸਕਦੀਆਂ ਨੇ। ਝੋਨੇ ਦੀ ਢੋਆ ਢੁਆਈ ਦੇ ਵਿੱਚ, ਕਣਕ ਬੀਜਣੀ ਹੈ ਉਸ ਦੇ ਲਈ ਯੂਰੀਆ ਦੀ ਜਿਹੜੀ ਖਾਦ ਹੈ ਉਹ ਵੀ ਨਹੀਂ ਪਹੁੰਚ ਸਕੇਗੀ ਮੌਕੇ ਤੇ। ਅਤੇ ਇਸ ਦੇ ਨਾਲ ਨਾਲ ਇਹ ਵੀ ਕਿਹਾ ਗਿਆ ਹੈ, ਅਪੀਲ ਕੀਤੀ ਗਈ ਹੈ ਕਿ ਕਿਸਾਨ ਅੰਦੋਲਨ ਤਾਂ ਕਰਨ ਪਰ ਇਹਨਾਂ ਮੁਸ਼ਕਿਲਾਂ ਵੱਲ ਵੀ ਤਵੱਜੋ ਦੇਣ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।